Punjab ਸਰਕਾਰ ਦਾ ਮਿਸ਼ਨ ਰੁਜ਼ਗਾਰ, ਮੁੱਖ ਮੰਤਰੀ ਭਗਵੰਤ ਮਾਨ ਅੱਜ ਸੂਬੇ ਦੇ ਨੌਜਵਾਨਾਂ ਨੂੰ ਦੇਣਗੇ ਨਿਯੁਕਤੀ ਪੱਤਰ। ਚੰਡੀਗੜ੍ਹ ਦੇ ਟੈਗੋਰ ਥੀਏਟਰ ਦੇ ਵਿੱਚ ਹੋਏਗਾ ਪ੍ਰੋਗਰਾਮ। ਜ਼ਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਝੋਕੀ ਤਾਕਤ। ਅਰਵਿੰਦ ਕੇਜਰੀਵਾਲ ਅੱਜ ਗਿੱਦੜਬਾਹਾ ਤੇ ਬਰਨਾਲਾ 'ਚ ਕਰਨਗੇ ਰੈਲੀ। ਮੁੱਖ ਮੰਤਰੀ ਭਗਵੰਤ ਮਾਨ ਵੀ ਰਹਿਣਗੇ ਮੌਜੂਦ, ਉਮੀਦਵਾਰਾਂ ਦੇ ਲਈ ਜਟਾਉਣਗੇ ਸਮਰਥਨ। ਗਿੱਦੜਬਾਹਾ ਦੇ ਵਿੱਚ ਲਗਾਏ ਗਏ ਪੋਸਟਰਾਂ ਨੂੰ ਲੈ ਕੇ ਭਖਿਆ ਵਿਵਾਦ। ਪੋਸਟਰ ਦੇ ਵਿੱਚ ਸੁਖਬੀਰ ਬਾਦਲ ਤੇ ਡਿੰਪੀ ਢਿੱਲੋਂ ਦੀ ਤਸਵੀਰ। ਪੋਸਟਰ ਦੇ ਵਿੱਚ ਲਿਖਿਆ, ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਊਗਾ ਗਿੱਦੜਬਾਹਾ ਦੇ ਸਤਿਕਾਰ ਦਾ। ਚੰਡੀਗੜ੍ਹ ਦੇ ਮਸਲੇ ਤੇ ਆਪ ਵਫਦ ਨੇ ਗਵਰਨਰ ਨੂੰ ਸੌਂਪਿਆ ਮੰਗ ਪੱਤਰ। ਹਰਿਆਣਾ ਨੂੰ ਵਿਧਾਨ ਸਭਾ ਦੇ ਲਈ ਜ਼ਮੀਨ ਦੇਣ ਦਾ ਕੀਤਾ ਵਿਰੋਧ। ਕਿਹਾ, ਕਿਸੇ ਵੀ ਕੀਮਤ ਤੇ ਹਰਿਆਣਾ ਨੂੰ ਨਹੀਂ ਦੇਵਾਂਗੇ 1 ਇੰਚ ਵੀ ਜ਼ਮੀਨ। Punjab ਦੇ ਵਿਰੋਧ ਤੇ ਹਰਿਆਣਾ ਦੇ ਸੀਐਮ ਨਾਇਬ ਸੈਣੀ ਨੂੰ ਸਖਤ ਇਤਰਾਜ਼। ਬੋਲੇ, ਚੰਡੀਗੜ੍ਹ ਤੇ ਹਰਿਆਣਾ ਦਾ ਵੀ ਹੱਕ, ਨਫ਼ਰਤ ਪੈਦਾ ਕਰਨ ਦੀ ਥਾਂ ਲੋਕ ਹਿੱਤ ਦੇ ਕਰੋ ਕੰਮ। ਮੋਹਾਲੀ ਕਤਲ ਕੇਸ ਦੇ ਵਿੱਚ ਪੁਲਿਸ ਨੇ ਇੱਕ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ, 3 ਦਿਨ ਦਾ ਮਿਲਿਆ ਰਿਮਾਂਡ। ਮੁਲਜ਼ਮਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਚੱਲ ਰਿਹਾ ਹੈ ਧਰਨਾ। ਕੈਥਲ 'ਚ ਮੋਡੀਫਾਈ ਜੀਪ ਦਾ ਚਲਾਨ, 24 ਇੰਚ ਚੌੜੇ ਪਵਾਏ ਸੀ ਟਾਇਰ। ਪੁਲਿਸ ਨੇ 23,000 ਦਾ ਕੀਤਾ ਚਲਾਨ, ਜੀਪ ਕੀਤੀ ਇੰਪਾਊਂਡ। ਦੁਨੀਆ ਭਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਗੀਆਂ ਰੌਣਕਾਂ। ਸੰਗਤ ਨੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ Gurpurab. ਹਰਮੰਦਰ ਸਾਹਿਬ ਤੇ ਨਨਕਾਣਾ ਸਾਹਿਬ 'ਚ ਹੋਈ ਸ਼ਾਨਦਾਰ ਆਤਿਸ਼ਬਾਜ਼ੀ। ਇੱਕ ਦੂਜੇ ਦੇ ਹੋਏ ਹਾਕੀ ਓਲੰਪੀਅਨ ਆਕਾਸ਼ਦੀਪ ਤੇ ਮੋਨਿਕਾ ਮਲਿਕ। ਜਲੰਧਰ ਦੇ ਵਿੱਚ ਹੋਇਆ ਦੋਵਾਂ ਦਾ ਵਿਆਹ। punjab police 'ਚ ਡੀਐਸਪੀ ਨੇ ਆਕਾਸ਼ਦੀਪ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਉੱਤਰ ਪ੍ਰਦੇਸ਼ ਤੋਂ, ਜਿੱਥੋਂ ਵੱਡੀ ਖਬਰ ਆ ਰਹੀ ਹੈ। ਉੱਤਰ ਪ੍ਰਦੇਸ਼ ਦੇ ਝਾਂਸੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਮੈਡੀਕਲ ਕਾਲਜ ਦੇ ਚਿਲਡਰਨ ਵਾਰਡ ਦੇ ਵਿੱਚ ਦੱਸਦੇ ਕਿ ਭਿਆਨਕ ਅੱਗ ਲੱਗੀ ਹੈ। ਤਾਂ ਹਸਪਤਾਲ ਦੇ ਵਿੱਚ ਅੱਗ ਲੱਗਣ ਦੇ ਨਾਲ 10 ਬੱਚਿਆਂ ਦੀ ਮੌਤ ਹੋ ਗਈ ਹੈ। ਤਾਂ ਮੰਦਭਾਗੀ ਖਬਰ ਹੈ, ਕਰੀਬ 15 ਬੱਚੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਵਾਰਡ ਦੇ ਵਿੱਚ 50 ਤੋਂ ਵੱਧ ਬੱਚੇ ਦਾਖਲ ਸਨ। ਤਾਂ ਅੱਗ ਲੱਗਣ ਦੇ ਪਿੱਛੇ ਸ਼ਾਰਟ ਸਰਕਟ ਵਜ੍ਹਾ ਦੱਸੀ ਜਾ ਰਹੀ ਹੈ। ਦੱਸਦੇ ਕਿ ਝਾਂਸੀ ਦਾ ਇਹ ਮਹਾਰਾਣੀ ਲక్ష్ਮੀਬਾਈ ਮੈਡੀਕਲ ਕਾਲਜ ਹੈ, ਜਿੱਥੇ special newborn care unit ਦੇ ਵਿੱਚ ਇਹ ਰਾਤ ਵੇਲੇ ਭਿਆਨਕ ਅੱਗ ਲੱਗੀ ਔਰ 10 ਬੱਚਿਆਂ ਦੀ ਇਸ ਦੇ ਵਿੱਚ ਮੌਤ ਹੋ ਗਈ ਹੈ। ਵਾਰਡ ਦੀ ਖਿੜਕੀ ਤੋੜ ਕੇ ਦੱਸਦੀ ਹੈ ਕਿ 39 ਬੱਚਿਆਂ ਨੂੰ ਹੁਣ ਤੱਕ ਦੀ ਜੋ ਜਾਣਕਾਰੀ ਹੈ ਸੁਰੱਖਿਅਤ ਬਾਹਰ ਕੱਢਿਆ ਗਿਆ ਹੈ। ਤਾਂ ਘਟਨਾ ਰਾਤ ਕਰੀਬ 10:30 ਵਜੇ ਦੀ ਦੱਸੀ ਜਾ ਰਹੀ ਹੈ। ਆਕਸੀਜਨ ਕੰਸਟ੍ਰੇਟਰ ਦੇ ਵਿੱਚ ਸਪਾਰਕਿੰਗ ਦੇ ਚੱਲਦੇ ਇਹ ਅੱਗ ਲੱਗੀ ਦੱਸੀ ਜਾ ਰਹੀ ਹੈ, ਯਾਨੀ ਕਿ ਇਹ ਵਜ੍ਹਾ ਜਿਹੜੀ ਹੈ ਉਹ ਸਾਹਮਣੇ ਆਈ ਹੈ। ਹਾਦਸੇ ਤੋਂ ਤੁਰੰਤ ਬਾਅਦ ਸੀਐਮ ਯੋਗੀ ਨੇ ਹਾਈ ਲੈਵਲ ਮੀਟਿੰਗ ਵੀ ਕੀਤੀ ਹੈ ਔਰ ਇਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਕਮਿਸ਼ਨਰ ਅਤੇ ਡੀਆਈਜੀ ਨੂੰ 12 ਘੰਟੇ ਦੇ ਅੰਦਰ ਰਿਪੋਰਟ ਦੇਣ ਦੇ ਲਈ ਕਿਹਾ ਗਿਆ ਹੈ। ਤਾਂ ਡਿਪਟੀ ਸੀਐਮ ਅਤੇ ਹੈਲਥ ਮਿਨਿਸਟਰ ਬ੍ਰਿਜੇਸ਼ ਪਾਠਕ ਪਹੁੰਚ ਗਏ ਨੇ, ਪਹੁੰਚੇ ਮੌਕੇ ਤੇ ਔਰ ਕੁੱਲ ਮਿਲਾ ਕੇ ਇੱਕ ਵੱਡਾ ਹਾਦਸਾ ਅਸੀਂ ਕਹਿ ਸਕਦੇ ਹਾਂ। ਹਾਦਸੇ ਦੇ ਜਾਂਚ ਦੇ ਆਦੇਸ਼ ਦੇ ਦਿੱਤੇ ਗਏ ਨੇ। ਡਿਪਟੀ ਸੀਐਮ ਦੇ ਵੱਲੋਂ ਕਿਹਾ ਗਿਆ ਹੈ ਕਿ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਪਰਿਵਾਰ ਦੇ ਮੈਂਬਰਾਂ ਦੇ ਨਾਲ ਮਿਲ ਕੇ ਅਸੀਂ ਨਵਜਾਤ ਬੱਚਿਆਂ ਦੇ ਸ਼ਵਾਂ ਦੀ ਪਛਾਣ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਅੰਦਾਜ਼ਾ ਲਾਇਆ ਜਾ ਸਕਦਾ ਹੈ, ਬਿਲਕੁਲ ਨਿਊ ਬੋਰਨ ਬੇਬੀ ਹੋਣ ਔਰ ਉਹਨਾਂ ਦੇ ਨਾਲ ਅਜਿਹਾ ਹਾਦਸਾ ਵਾਪਰ ਜਾਵੇ। ਤਾਂ ਕਾਰਨਾਂ ਦੀ ਜਾਂਚ ਜਿਹੜੀ ਹੈ ਅੱਗੇ ਹੋਰ ਵਧਾ ਦਿੱਤੀ ਗਈ ਹੈ। ਹਾਲਾਂਕਿ ਜੋ ਇਨੀਸ਼ੀਅਲ ਜਾਣਕਾਰੀ ਮਿਲ ਰਹੀ ਹੈ ਤਾਂ ਉਸ ਦੀ ਵਜ੍ਹਾ ਕਿਤੇ ਨਾ ਕਿਤੇ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਆਕਸੀਜਨ ਕੰਸਟ੍ਰੇਟਰ ਦੇ ਵਿੱਚ ਇਹ ਸਪਾਰਕਿੰਗ ਦੇ ਚੱਲਦੇ ਅੱਗ ਲੱਗੀ ਹੈ। ਤਾਂ ਇਹ ਵਜ੍ਹਾ ਹੁਣ ਤੱਕ ਦੀ ਵੇਖਣ ਨੂੰ ਮਿਲੀ ਹੈ। ਹਾਲਾਂਕਿ ਅੱਗੇ ਜਾਂਚ ਹੋਰ ਵਧਾਈ ਜਾਏਗੀ। ਤਾਂ ਪਹਿਲੀ ਜਾਂਚ ਪ੍ਰਸ਼ਾਸਨਿਕ ਪੱਧਰ ਤੇ ਹੋਏਗੀ, ਸਿਹਤ ਵਿਭਾਗ ਉਸ ਤੋਂ ਬਾਅਦ ਜਾਂਚ ਕਰੇਗਾ। ਦੂਜੀ ਜਾਂਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਣੀ ਹੈ। ਤਾਂ ਕੁੱਲ ਮਿਲਾ ਕੇ ਇੱਕ ਵੱਡਾ ਘਟਨਾਕ੍ਰਮ ਹੈ। ਹਾਲਾਂਕਿ ਬੱਚਿਆਂ ਨੂੰ ਖਿੜਕੀ ਤੋੜ ਕੇ 39 ਨੂੰ ਬਾਹਰ ਕੱਢਿਆ ਗਿਆ, ਪਰ ਅੰਦਾਜ਼ਾ ਲਾਇਆ ਜਾ ਸਕਦਾ ਜਦੋਂ ਨਵ ਜੰਮਿਆ ਬੱਚਾ ਹੋਵੇ ਔਰ ਇਸ ਕਿਸਮ ਦੀ ਇਹ ਘਟਨਾ ਜਿਹੜੀ ਹੈ ਉਹ ਵਾਪਰ ਜਾਵੇ ਤਾਂ 50 ਤੋਂ ਵੱਧ ਬੱਚੇ ਉਸ ਵਾਰਡ ਦੇ ਵਿੱਚ ਦਾਖਲ ਸਨ। ਤਾਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਸਖਤ ਕਾਰਵਾਈ ਹੋਏਗੀ ਔਰ ਸਰਕਾਰ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਹੈ। ਹੁਣ ਗੱਲ ਕਰਦੇ ਹਾਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਦੀ ਵਿਧਾਨ ਸਭਾ ਬਣਨ ਨੂੰ ਲੈ ਕੇ ਚੱਲ ਰਹੇ ਘਮਸਾਨ ਦੀ। ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਦੇ ਵਿਰੋਧ ਤੋਂ ਬਾਅਦ ਹੁਣ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਅਤੇ ਅਨਿਲ ਵਿਜ ਨੇ ਪਲਟਵਾਰ ਕੀਤਾ, ਜਦਕਿ ਆਮ ਆਦਮੀ ਪਾਰਟੀ ਨੇ ਇਸ ਮਸਲੇ ਨੂੰ ਲੈ ਕੇ ਗਵਰਨਰ ਦੇ ਨਾਲ ਮੁਲਾਕਾਤ ਕੀਤੀ।
ਪਾਣੀਆਂ ਦੇ ਮੁੱਦੇ ਤੇ ਆਹਮੋ ਸਾਹਮਣੇ ਰਹਿਣ ਵਾਲੇ ਪੰਜਾਬ ਤੇ ਹਰਿਆਣਾ ਮੁੜ ਤੋਂ ਇੱਕ ਦੂਜੇ ਦੇ ਖਿਲਾਫ ਖੜੇ ਹੋ ਗਏ ਨੇ। ਇਸ ਵਾਰ ਮਾਮਲਾ ਪਾਣੀ ਦਾ ਨਹੀਂ, ਜ਼ਮੀਨ ਦਾ ਹੈ। ਹਰਿਆਣਾ ਨੂੰ ਚੰਡੀਗੜ੍ਹ ਦੇ ਵਿੱਚ 10 ਏਕੜ ਜ਼ਮੀਨ ਤੇ ਵਿਧਾਨ ਸਭਾ ਬਣਾਉਣ ਦੀ ਮਨਜ਼ੂਰੀ ਮਿਲੀ। ਹਾਲੇ ਇਹ ਚਰਚਾ ਹੀ ਸੀ ਕਿ ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਇਕਜੁੱਟ ਹੋ ਗਈਆਂ। ਭਾਜਪਾ ਤੇ ਚੰਡੀਗੜ੍ਹ ਤੋਂ ਪੰਜਾਬ ਦਾ ਹੱਕ ਖੋਹਣ ਦੀ ਕੋਸ਼ਿਸ਼ ਦੇ ਇਲਜ਼ਾਮ ਲਾਏ, ਜਿਸ ਤੇ ਹਰਿਆਣਾ ਦੀ ਸਿਆਸਤ ਦੇ ਵਿੱਚ ਵੀ ਉਬਾਲ ਆ ਗਿਆ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਕਿਹਾ ਕਿ ਪਹਿਲਾਂ ਪੰਜਾਬ ਨੇ SYL ਨਹੀਂ ਬਣਨ ਦਿੱਤੀ ਤੇ ਹੁਣ ਵਿਧਾਨ ਸਭਾ ਬਣਾਉਣ ਦੇ ਵਿੱਚ ਅੜਿੱਕੇ ਪਾ ਰਿਹਾ ਹੈ। ਜਦਕਿ ਗੱਬਰ ਦੇ ਨਾਂ ਤੋਂ ਮਸ਼ਹੂਰ ਕੈਬਨਿਟ ਮੰਤਰੀ ਅਨਿਲ ਵਿਜ ਨੇ ਕਿਹਾ ਕਿ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਉਦੋਂ ਹੋਵੇਗਾ ਜਦ ਹਿੰਦੀ ਭਾਸ਼ੀ ਖੇਤਰ ਹਰਿਆਣਾ ਨੂੰ ਟਰਾਂਸਫਰ ਕੀਤੇ ਜਾਣਗੇ।
पहले इन्होंने SYL के पानी को रोका, अब विधानसभा के ऊपर आ गए। अरे भाई, ये चंडीगढ़ के ऊपर हरियाणा का भी हक है, तो इस प्रकार का ध्यान डाइवर्ट करना चाहता है कि वहां हम विधानसभा नहीं बनने देंगे। क्यों भाई, हमारा हक नहीं है क्या यहाँ पे? हमारा हक है चंडीगढ़ के ऊपर। ये इस प्रकार की बातें क्यों करते हैं कि भाई हमने पानी रोक दिया, हमने उनको विधानसभा नहीं बनने देंगे।
और जहां तक मान साहब कहते हैं कि चंडीगढ़ हमारा है, चंडीगढ़ तुम्हारा तब है जब तुम हिंदी भाषी क्षेत्र हमें ट्रांसफर कर दोगे, जब हमें SYL का पानी दे दोगे। जब तक नहीं देते हो तब तक हमारा लिए ना इसके ऊपर, हम इस पे बैठे हुए हैं, तभी तक बैठे हुए हैं हम। जब आप जो एग्रीमेंट हुआ था उसको लागू ही नहीं करते तो चंडीगढ़ किस प्रकार से तुम्हारा।
ਉਧਰ ਇਸ ਮਾਮਲੇ ਤੇ ਆਮ ਆਦਮੀ ਪਾਰਟੀ ਦੇ ਵਫਦ ਨੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਕਿ ਚੰਡੀਗੜ੍ਹ ਤੇ ਸਿਰਫ ਪੰਜਾਬ ਦਾ ਹੱਕ ਹੈ, ਹਰਿਆਣਾ ਨੂੰ ਨਾ ਤਾਂ ਇੱਥੇ ਵਿਧਾਨ ਸਭਾ ਬਣਾਉਣ ਦਾ ਹੱਕ ਹੈ ਅਤੇ ਨਾ ਹੀ ਉਹ ਹਰਿਆਣਾ ਨੂੰ ਇਸ ਦੇ ਲਈ 1 ਇੰਚ ਵੀ ਜ਼ਮੀਨ ਦੇਣਗੇ।
ਚੰਡੀਗੜ੍ਹ ਪੰਜਾਬ ਦਾ ਗਾ, ਇੱਕ ਇੰਚ ਵੀ ਥਾਂ ਜਿਹੜੀ ਆ ਪੰਜਾਬ ਹਰਿਆਣਾ ਨੂੰ ਦੇਣ ਲਈ ਬਿਲਕੁਲ ਰਾਜੀ ਨਹੀਂ ਹੈਗਾ। ਅਸੀਂ ਇਹਦੇ ਸਖਤ ਖਿਲਾਫ ਹਾਂਗੇ। ਇਹ ਅੱਜ ਅਸੀਂ ਮੈਮੋਰੰਡਮ ਜਿਹੜਾ ਆਨਰੇਬਲ ਗਵਰਨਰ ਸਾਹਿਬ ਨੂੰ ਦਿੱਤਾਗਾ ਕਿ ਸਾਡੇ ਇਸ ਮਾਮਲੇ ਉੱਤੇ ਹਰਿਆਣਾ ਨੂੰ ਚੰਡੀਗੜ੍ਹ ਦੀ ਜ਼ਮੀਨ ਅਲਾਟ ਕਰਨ ਤੋਂ ਬਿਲਕੁਲ ਅਲਾਟ ਨਹੀਂ ਕਰਨੀ ਚਾਹੀਦੀ।
ਜ਼ਿਕਰੇ ਖਾਸ ਹੈ ਕਿ ਹਰਿਆਣਾ ਦੇ ਵਿੱਚ ਮੌਜੂਦਾ ਵਿਧਾਨ ਸਭਾ ਦੀਆਂ 90 ਸੀਟਾਂ ਨੇ ਅਤੇ ਡੀਲਿਮਿਟੇਸ਼ਨ ਦੇ ਬਾਅਦ ਇਹਨਾਂ ਦੀ ਗਿਣਤੀ 120 ਹੋਣ ਦੀ ਸੰਭਾਵਨਾ ਹੈ। ਤਾਂ ਅਜਿਹੇ ਵਿੱਚ ਹਰਿਆਣਾ ਦੀ ਮੌਜੂਦਾ ਵਿਧਾਨ ਸਭਾ ਦੇ ਵਿੱਚ ਵਿਧਾਇਕਾਂ ਦੇ ਬੈਠਣ ਦੀ ਥਾਂ ਘਟ ਜਾਵੇਗੀ। ਇਸ ਲਈ ਹਰਿਆਣਾ ਚੰਡੀਗੜ੍ਹ ਦੇ ਵਿੱਚ 10 ਏਕੜ ਜ਼ਮੀਨ ਤੇ ਆਪਣੀ ਵੱਖਰੀ ਵਿਧਾਨ ਸਭਾ ਬਣਾਉਣਾ ਚਾਹੁੰਦਾ ਹੈ ਅਤੇ ਇਸ ਦੇ ਬਦਲੇ ਚੰਡੀਗੜ੍ਹ ਨੂੰ ਪੰਚਕੂਲਾ ਦੇ ਸਕੇਤੜੀ ਦੇ ਵਿੱਚ 12 ਏਕੜ ਜ਼ਮੀਨ ਦੇਣ ਦੇ ਲਈ ਥਾਂ ਤੈਅ ਕੀਤੀ ਗਈ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18.
ਤਾਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਨੂੰ ਵਿਧਾਨ ਸਭਾ ਦੇ ਲਈ ਜ਼ਮੀਨ ਦੇਣ ਦਾ ਮਾਮਲਾ ਸੁਧਾਰ ਲਹਿਰ ਨੇ ਵੀ ਵਿਧਾਨ ਸਭਾ ਦੇ ਲਈ ਚੁੱਕਿਆ ਹੈ ਔਰ ਜ਼ਮੀਨ ਦੇਣ ਦਾ ਵਿਰੋਧ ਕੀਤਾ ਹੈ। ਤਾਂ ਸੁਧਾਰ ਲਹਿਰ ਨੇ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਹੈ। ਹਰਿਆਣਾ ਨੂੰ ਇੱਕ ਇੰਚ ਵੀ ਨਹੀਂ ਦਵਾਂਗੇ, ਚੰਦੂ ਮਾਜਰਾ ਨੇ ਕਿਹਾ ਹੈ। ਹਰਿਆਣਾ ਨੂੰ ਆਪਣੀ ਨਵੀਂ ਰਾਜਧਾਨੀ ਬਣਾਉਣੀ ਚਾਹੀਦੀ ਹੈ, ਆਪਣੇ ਸੂਬੇ ਦੇ ਵਿੱਚ ਵਿਧਾਨ ਸਭਾ ਬਣਾਵੇ ਹਰਿਆਣਾ। ਤਾਂ 23 ਨਵੰਬਰ ਨੂੰ ਮੁੜ ਗਵਰਨਰ ਦੇ ਨਾਲ ਮੁਲਾਕਾਤ ਕਰਾਂਗੇ, ਚੰਦੂ ਮਾਜਰਾ ਦੇ ਵੱਲੋਂ ਕਿਹਾ ਗਿਆ।
ਕਿ ਜਿਹੜਾ ਫੈਸਲਾ ਹੋਇਆ ਭਾਰਤ ਸਰਕਾਰ ਦੇ ਵਾਤਾਵਰਣ ਮੰਤਰਾਲੇ ਨੇ ਜੋ NOC ਦਿੱਤੀ ਆ ਜਾਂ ਐਡਮਿਨਿਸਟ੍ਰੇਸ਼ਨ ਨੇ ਚੰਡੀਗੜ੍ਹ ਦੇ ਨੇ ਇਹਨੂੰ ਪ੍ਰਵਾਨਗੀ ਦਿੱਤੀ ਆ, ਨੋਟੀਫਿਕੇਸ਼ਨ ਕੀਤਾ, ਸਰਾਸਰ ਗਲਤ ਆ। ਪਹਿਲੀ ਗੱਲ ਤਾਂ punjab ਹਰਿਆਣਾ ਰੀਆਰਗੇਨਾਈਜੇਸ਼ਨ ਐਕਟ ਦੀ ਉਲੰਘਣਾ। ਦੂਜੀ ਗੱਲ ਇਹ ਹੈ, ਜਿਹੜਾ ਫਾਰਮੂਲੇ ਤਹਿਤ ਪੰਜਾਬ ਤੇ ਹਰਿਆਣਾ ਸੂਬੇ ਬਣੇ, ਉਹਦੇ ਤਹਿਤ ਚੰਡੀਗੜ੍ਹ ਪੰਜਾਬ ਦਾ ਹਿੱਸਾ, ਇੱਕ ਇਕਾਈ ਮੰਨਿਆ ਗਿਆ ਤਹਿਸੀਲ ਨੂੰ, ਖਰੜ ਤਹਿਸੀਲ ਦਾ ਹਿੱਸਾ, ਤੇ ਚੰਡੀਗੜ੍ਹ ਪੰਜਾਬ ਦਾ ਹਿੱਸਾ ਸੀ। ਇਹ ਤਾਂ ਵਕਤੀ ਤੌਰ ਤੇ ਰਾਜਧਾਨੀ ਬਣਾਈ ਸੀ, ਹਰਿਆਣੇ ਦੀ ਰੱਖੀ ਸੀ। ਅਦਰਵਾਈਜ਼ ਤਾਂ ਪੂਰੇ ਪ੍ਰਬੰਧ ਹੋਣ ਤੋਂ ਬਾਅਦ ਇਹ ਹਰਿਆਣੇ ਨੂੰ ਨਹੀਂ ਸੀ ਇੱਥੇ ਰਹਿਣਾ ਚਾਹੀਦਾ। ਹੁਣ ਤਾਂ 500 ਮੀਟਰ ਤੇ ਕਰਨਾ ਆਪਣੀ ਜ਼ਮੀਨ 'ਚ ਬਣਾ ਸਕਦੇ ਸੀ। ਗੱਲ ਜ਼ਮੀਨ ਦੀ ਨਹੀਂ, ਗੱਲ ਸਾਡੀ ਨੱਕ ਕੱਟਣ ਦੀ ਆ। ਪੰਜਾਬ ਦਾ ਨੱਕ ਕੱਟਣਾ ਚਾਹੁੰਦੇ ਨੇ, ਪੰਜਾਬ ਨੂੰ ਹੀਣਾ ਦਿਖਾਉਣਾ ਚਾਹੁੰਦੇ ਨੇ। ਡਾਕੂਮੈਂਟਰੀ ਪ੍ਰੂਫ ਲੈ ਕੇ ਪੂਰੇ ਡਿਟੇਲ ਦੇ ਵਿੱਚ 23 ਤਰੀਕ ਨੂੰ ਸਾਨੂੰ ਸਮਾਂ ਦਿੱਤਾ, ਦੁਬਾਰਾ ਅਸੀਂ ਡਾਕੂਮੈਂਟਰੀ ਪ੍ਰੂਫ ਲੈ ਕੇ ਇਹਨਾਂ ਨੂੰ ਦੁਬਾਰਾ ਮਿਲਾਂਗੇ। ਪਰ ਅੱਜ ਅਸੀਂ ਕਹਿਣਾ ਚਾਹੁੰਦੇ ਹਾਂ ਬੜੇ ਸਪਸ਼ਟ ਸ਼ਬਦਾਂ ਵਿੱਚ ਕਿ ਚੰਡੀਗੜ੍ਹ ਪੰਜਾਬ ਦੀ ਆ, ਇੱਕ ਇੰਚ ਕਿਸੇ ਹੋਰ ਨੂੰ ਨਹੀਂ ਦਿੱਤੀ ਜਾ ਸਕਦੀ। ਔਰ ਇਹ ਪੰਜਾਬ ਨਾਲ ਜਿਹੜਾ ਐਮਰਜੈਂਸੀ ਦੇ ਦਿਨਾਂ 'ਚ ਧੱਕਾ ਹੋਇਆ ਸੀ, ਅਨਿਆਂ ਹੋਇਆ ਸੀ, ਉਸ ਅਨਿਆਂ ਦੇ ਵਿਰੁੱਧ ਮੋਰਚਾ ਲੱਗਿਆ ਸੀ। ਮੋਰਚੇ ਦੇ ਵਿੱਚ ਉਹ ਲੌਂਗੋਵਾਲ ਰਾਜੀਵ ਅਕਾਰਡ ਆਇਆ ਸੀ, ਉਹਦਾ ਹਿੱਸਾ ਸੀ ਚੰਡੀਗੜ੍ਹ ਪੰਜਾਬ ਨੂੰ ਦੇਣ ਦਾ। ਭਾਵੇਂ ਉਸ ਸਮੇਂ ਦੀਆਂ ਸਰਕਾਰਾਂ ਮੁੱਕਰੀਆਂ, ਪਰ ਅਸੀਂ ਚੰਡੀਗੜ੍ਹ ਨੂੰ ਹਿੱਲਣ ਨਹੀਂ ਦੇਣਾ। ਔਰ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਜੇ ਇਨਸਾਫ ਨਾ ਮਿਲਿਆ, ਇਹ ਵੀ ਅਸੀਂ ਗਵਰਨਰ ਸਾਹਿਬ ਨੂੰ ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਦੱਸ ਕੇ ਆਏ।
ਤਾਂ ਚੰਡੀਗੜ੍ਹ ਦੀ ਜਿਸ ਜਗ੍ਹਾ ਤੇ ਹਰਿਆਣਾ 10 ਏਕੜ ਜ਼ਮੀਨ ਲੈਣੀ ਚਾਹੁੰਦਾ ਹੈ, ਉਸ ਜਗ੍ਹਾ ਤੋਂ news18 ਦੀ ਗਰਾਊਂਡ ਰਿਪੋਰਟ ਵਿਖਾਉਂਦੇ ਹਾਂ। ਆਖਰ ਕਿਸ ਜਗ੍ਹਾ ਤੇ ਹੈ ਉਹ ਜ਼ਮੀਨ ਅਤੇ ਕੀ ਹੈ ਪੂਰਾ ਮਾਮਲਾ।
ਜ਼ਮੀਨ ਹਰਿਆਣਾ ਨੂੰ ਦੇਣ ਦੀ ਮੰਗ ਨੂੰ ਲੈ ਕੇ ਹੁਣ ਲਗਾਤਾਰ ਸਿਆਸਤ ਭਖ ਰਹੀ ਹੈ। ਤਾਂ ਇਸ ਵੇਲੇ ਗਰਾਊਂਡ ਜ਼ੀਰੋ ਤੇ ਉਸ ਜਗ੍ਹਾ ਤੇ news18 ਦੀ ਟੀਮ ਪਹੁੰਚੀ ਹੈ ਜਿਸ ਜ਼ਮੀਨ ਦਾ ਜ਼ਿਕਰ ਹੋ ਰਿਹਾ, 10 ਏਕੜ ਜ਼ਮੀਨ ਦਾ ਜ਼ਿਕਰ ਹੋ ਰਿਹਾ, ਜਿੱਥੇ ਹਰਿਆਣਾ ਇਹ ਕਹਿ ਰਿਹਾ ਹੈ ਕਿ ਅਸੀਂ ਇੱਥੇ ਆਪਣੀ ਵਿਧਾਨ ਸਭਾ ਬਣਾਵਾਂਗੇ। ਤਾਂ ਇਹ ਉਹ ਜ਼ਮੀਨ ਹੈ, ਸਫੇਦੇ ਲੱਗੇ ਹੋਏ ਨੇ, 10 ਏਕੜ ਜ਼ਮੀਨ ਇਹ ਚੰਡੀਗੜ੍ਹ ਦੇ ਖਾਤੇ ਦੇ ਵਿੱਚ ਆਂਦੀ ਹੈ, ਚੰਡੀਗੜ੍ਹ ਦੇ ਵਿੱਚ ਇਹ ਜ਼ਮੀਨ ਆਂਦੀ ਹੈ। ਜਦੋਂ ਤੁਸੀਂ ਚੰਡੀਗੜ੍ਹ ਦੇ ਰੇਲਵੇ ਸਟੇਸ਼ਨ ਤੋਂ IT park ਵਾਲੇ ਪਾਸੇ ਜਾਓ ਤਾਂ ਉਸ ਵੇਲੇ ਇਹ ਜ਼ਮੀਨ ਜਿਹੜੀ ਤੁਹਾਨੂੰ ਨਜ਼ਰ ਆਏਗੀ, ਜਿੱਥੇ ਇਸ ਵੇਲੇ ਸਫੇਦੇ ਲੱਗੇ ਹੋਏ ਨੇ, ਦਰਖਤ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਇਸ 10 ਏਕੜ ਜ਼ਮੀਨ ਦਾ ਜ਼ਿਕਰ ਹੋ ਰਿਹਾ ਲਗਾਤਾਰ, ਜਿਸ ਮਸਲੇ ਦੇ ਉੱਤੇ ਦੋਵੇਂ ਸੂਬਿਆਂ ਦੇ ਵਿੱਚ SYL ਤੋਂ ਬਾਅਦ ਸਭ ਤੋਂ ਵੱਡੀ ਸਿਆਸਤ ਹੋ ਰਹੀ ਹੈ। ਪੰਜਾਬ ਇਹ ਕਹਿ ਰਿਹਾ ਹੈ ਕਿ ਪੰਜਾਬ ਦਾ ਹੱਕ ਲਗਾਤਾਰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਚੰਡੀਗੜ੍ਹ, ਉਹ ਚੰਡੀਗੜ੍ਹ ਜਿਹੜੇ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ ਸੀਗਾ, ਜਿੱਥੇ ਹਰਿਆਣਾ ਟੈਂਪਰੇਰੀ ਤੌਰ ਦੇ ਉੱਤੇ ਸੀਗਾ, ਉੱਥੇ ਹੁਣ ਹਰਿਆਣਾ ਆਪਣਾ ਕਬਜ਼ਾ ਜਮਾਉਣ ਦੀ ਕੋਸ਼ਿਸ਼ ਕਰ ਰਿਹਾ। ਔਰ ਇਸ ਜ਼ਮੀਨ ਨੂੰ ਇੱਕ ਵਾਰ ਰਜਿੰਦਰ ਨੂੰ ਕਹੂੰਗਾ ਇਹ ਤਸਵੀਰ ਦਿਖਾਓ ਕਿ ਇਹ 10 ਏਕੜ ਜ਼ਮੀਨ ਹੈ ਜਿਸ ਦਾ ਜ਼ਿਕਰ ਹੋ ਰਿਹਾ ਹੈ। ਹਰਿਆਣਾ ਇਹ ਕਹਿ ਰਿਹਾ ਹੈ ਕਿ ਚੰਡੀਗੜ੍ਹ ਦੀ ਇਹ 10 ਏਕੜ ਜ਼ਮੀਨ ਹਰਿਆਣਾ ਨੂੰ ਦੇ ਦਿੱਤੀ ਜਾਵੇ ਔਰ ਇਸ ਦੇ ਬਦਲੇ ਹਰਿਆਣਾ 12 ਏਕੜ ਜ਼ਮੀਨ ਜਿਹੜੀ ਹੈ ਉਹ ਪੰਚਕੁਲਾ ਦੀ ਆਪਣੀ ਦੇਵੇਗਾ। ਇਸ ਗੱਲ ਦਾ ਜ਼ਿਕਰ ਲਗਾਤਾਰ ਕੀਤਾ ਜਾ ਰਿਹਾ ਹੈ ਔਰ ਇਸ ਗੱਲ ਨੂੰ ਲੈ ਕੇ ਪੰਜਾਬ ਦੀਆਂ ਵੱਖੋ-ਵੱਖ ਸਿਆਸੀ ਪਾਰਟੀਆਂ ਇਕਸੁਰ ਹੋ ਕੇ ਇਸ ਦਾ ਵਿਰੋਧ ਕਰ ਰਹੀਆਂ ਨੇ ਕਿ ਚੰਡੀਗੜ੍ਹ ਦੀ 1 ਇੰਚ ਵੀ ਜ਼ਮੀਨ ਹਰਿਆਣਾ ਨੂੰ ਨਹੀਂ ਦਿੱਤੀ ਜਾਏਗੀ। ਹਰਿਆਣਾ ਨੇ ਜੇਕਰ ਆਪਣੀ ਰਾਜਧਾਨੀ ਬਣਾਉਣੀ ਹੈ, ਹਰਿਆਣਾ ਨੇ ਜੇਕਰ ਵਿਧਾਨ ਸਭਾ ਬਣਾਉਣਾ ਹੈ ਤਾਂ ਆਪਣੇ ਸੂਬੇ ਦੇ ਵਿੱਚ ਬਣਾਵੇ। ਚੰਡੀਗੜ੍ਹ ਦੇ ਵਿੱਚ ਉਹ ਟੈਂਪਰੇਰੀ ਤੌਰ ਦੇ ਉੱਤੇ ਸੀਗਾ, ਇਸ ਦੇ ਲਈ ਬਕਾਇਦਾ ਤੌਰ ਤੇ ਜਦੋਂ ਹਰਿਆਣਾ ਬਣਿਆ ਸੀਗਾ 60-40 ਦੇ ਰੇਸ਼ੋ ਦਾ ਜ਼ਿਕਰ ਹੋ ਰਿਹਾ ਹੈ, ਇਸ ਦੇ ਲਈ ਬਕਾਇਦਾ ਉਸ ਗੱਲ ਦਾ ਜ਼ਿਕਰ ਹੋ ਰਿਹਾ ਹੈ ਜੋ ਰਾਜੀਵ ਲੋਂਗੋਵਾਲ ਜਿਹੜਾ ਸਮਝੌਤਾ ਹੋਇਆ ਸੀ ਉਸ ਦਾ ਜ਼ਿਕਰ ਹੋ ਰਿਹਾ ਹੈ। ਲੇਕਿਨ ਇਹ ਜ਼ਮੀਨ ਦੇ ਉੱਤੇ ਹੁਣ ਹਰਿਆਣਾ ਆਪਣਾ ਜਿਹੜਾ ਇੱਥੇ ਵਿਧਾਨ ਸਭਾ ਬਣਾਉਣਾ ਚਾਹੁੰਦਾ ਹਰਿਆਣਾ ਦੇ ਵੱਲੋਂ, ਔਰ ਇਸ ਦੇ ਬਦਲੇ ਦੂਜੀ ਜਗ੍ਹਾ ਦੇ ਉੱਤੇ 12 ਏਕੜ ਜ਼ਮੀਨ ਦੇਣਾ ਚਾਹੁੰਦਾ, ਜਿਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਔਰ ਖਾਸ ਗੱਲ ਇਹ ਹੈ ਕਿ ਇਹ ਉਹ ਥਾਂ ਹੈ ਜਿੱਥੋਂ ਥੋੜੀ ਜਿਹੀ ਅੱਗੇ ਜਾ ਕੇ, ਤਕਰੀਬਨ 5-600 ਮੀਟਰ ਅੱਗੇ ਜਾ ਕੇ ਹਰਿਆਣਾ ਦੀ ਹੱਦ ਸ਼ੁਰੂ ਹੋ ਜਾਂਦੀ ਹੈ, ਜਿੱਥੋਂ ਪੰਚਕੁਲਾ ਸ਼ੁਰੂ ਹੋ ਜਾਂਦਾ ਹੈ। ਔਰ ਇੱਥੇ ਚੰਡੀਗੜ੍ਹ ਦੀ ਜਿਹੜੀ ਹੈ ਉਹ ਐਂਡਿੰਗ ਪੁਆਇੰਟ ਵੀ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਇਸ ਤੋਂ 500-600 ਮੀਟਰ ਦੀ ਅੱਗੇ ਚੰਡੀਗੜ੍ਹ ਦੀ ਹੱਦ ਖਤਮ ਹੋ ਜਾਂਦੀ ਹੈ। ਜਦੋਂ ਤੁਸੀਂ ਰੇਲਵੇ ਸਟੇਸ਼ਨ ਤੋਂ IT park ਵਾਲੇ ਪਾਸੇ ਜਾਓ, ਉਸ ਵੇਲੇ ਜਿਹੜਾ ਕਲਾਗ੍ਰਾਮ ਹੈ, ਕਲਾਗ੍ਰਾਮ ਦੇ ਬਿਲਕੁਲ ਨਾਲ, ਸੈਕਟਰ 13 ਦੇ ਬਿਲਕੁਲ ਨਾਲ ਲੱਗਦੀ ਇਹ ਉਹ ਜ਼ਮੀਨ ਹੈ ਜਿੱਥੇ ਹੁਣ ਹਰਿਆਣਾ ਕਹਿ ਰਿਹਾ ਹੈ ਕਿ ਅਸੀਂ, ਕਿਉਂਕਿ 60-40 ਦਾ ਜਦੋਂ ਰੇਸ਼ੋ ਹੁੰਦਾ ਹੈ, ਜਦੋਂ ਵਿਧਾਨ ਸਭਾ ਦੀ ਬਿਲਡਿੰਗ ਦਾ ਜ਼ਿਕਰ ਹੁੰਦਾ ਹੈ, ਉੱਥੇ ਹਰਿਆਣਾ 40% ਹਰਿਆਣਾ ਦਾ ਹਿੱਸਾ ਹੈ, 60% punjab ਦਾ ਹਿੱਸਾ ਹੈ। ਔਰ punjab ਹੁਣ ਹਰਿਆਣਾ ਦੇ ਇਸ ਵਿਵਾਦ ਦੇ ਵਿੱਚ ਹਰਿਆਣਾ ਇਹ ਕਹਿ ਰਿਹਾ ਹੈ ਕਿ ਅਸੀਂ ਵੱਖ ਤੋਂ ਆਪਣੀ ਵਿਧਾਨ ਸਭਾ ਬਣਾਉਣਾ ਚਾਹੁੰਦੇ ਹਾਂ ਔਰ ਇਸ ਕਰਕੇ ਚੰਡੀਗੜ੍ਹ ਦੇ ਵਿੱਚ ਸਾਨੂੰ ਇਹ 10 ਏਕੜ ਜ਼ਮੀਨ ਦਿੱਤੀ ਜਾਵੇ ਔਰ ਇਸ ਦੇ ਬਦਲੇ ਪੰਚਕੁਲਾ ਦੇ ਵਿੱਚ ਅਸੀਂ 12 ਏਕੜ ਜ਼ਮੀਨ ਜਿਹੜੀ ਹੈ ਉਹ ਚੰਡੀਗੜ੍ਹ ਨੂੰ ਦੇ ਦੇਵਾਂਗੇ। ਔਰ ਇਸ ਮਸਲੇ ਦੇ ਉੱਤੇ ਹੁਣ punjab ਦੀ ਤਮਾਮ ਸਿਆਸੀ ਪਾਰਟੀਆਂ ਇਸ ਦਾ ਵਿਰੋਧ ਕਰ ਰਹੀਆਂ ਨੇ ਔਰ ਇਹ ਕਹਿ ਰਹੀਆਂ ਨੇ ਕਿ ਚੰਡੀਗੜ੍ਹ ਦੇ ਉੱਤੇ ਸਿਰਫ ਔਰ ਸਿਰਫ punjab ਦਾ ਹੱਕ ਹੈ। ਹਰਿਆਣਾ ਟੈਂਪਰੇਰੀ ਤੌਰ ਤੇ ਆਇਆ ਸੀ, ਹੁਣ ਹਰਿਆਣਾ ਡਿਵੈਲਪ ਹੋ ਗਿਆ ਤਾਂ ਆਪਣੇ ਸੂਬੇ ਦੇ ਵਿੱਚ ਚਾਹੇ ਰਾਜਧਾਨੀ ਬਣਾਵੇ, ਆਪਣੇ ਸੂਬੇ ਦੇ ਵਿੱਚ ਚਾਹੇ ਜਗ੍ਹਾ ਲਵੇ, ਲੇਕਿਨ ਇਹ ਚੰਡੀਗੜ੍ਹ ਦੀ 1 ਇੰਚ ਵੀ ਜ਼ਮੀਨ ਜਿਹੜੀ ਹੈ ਉਹ ਨਹੀਂ ਦਿੱਤੀ ਜਾਏਗੀ।
ਅੱਗੇ ਵਧਦੇ ਹਾਂ ਤਾਂ ਜ਼ਿਮਨੀ ਚੋਣਾਂ ਦਾ ਜ਼ਿਕਰ ਕਰਾਂਗੇ। ਜ਼ਿਮਨੀ ਚੋਣਾਂ ਦੇ ਵਿੱਚ ਪੋਸਟਰ ਵਾਰ ਚੱਲ ਰਹੀ ਹੈ। ਗਿੱਦੜਬਾਹਾ ਦੇ ਵਿੱਚ ਲੱਗੇ ਪੋਸਟਰਾਂ ਨੂੰ ਲੈ ਕੇ ਵਿਵਾਦ ਹੋਇਆ। ਡਿੰਪੀ ਢਿੱਲੋਂ ਤੇ ਸੁਖਬੀਰ ਬਾਦਲ ਦੀ ਤਸਵੀਰ ਵਾਲੇ ਪੋਸਟਰ ਨੂੰ ਲੈ ਕੇ ਵਿਵਾਦ ਹੋਇਆ ਹੈ। ਪੋਸਟਰ ਦੇ ਵਿੱਚ ਲਿਖੇ ਕੰਟੈਂਟ ਤੇ ਵਿਵਾਦ ਹੋਇਆ ਹੈ। ਰਾਤ ਵੇਲੇ ਦੱਸ ਦੇ ਕੇ ਪੋਸਟਰ ਲਗਾਏ ਗਏ। ਉਹਨਾਂ ਦਾ ਕਹਿਣਾ ਹੈ ਪੋਸਟਰ ਦੇ ਵਿੱਚ ਲਿਖਿਆ ਕਿ ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਊਗਾ ਗਿੱਦੜਬਾਹਾ ਦੇ ਸਤਿਕਾਰ ਦਾ। ਡਿੰਪੀ ਢਿੱਲੋਂ ਦੇ ਨਾਲ ਸੁਖਬੀਰ ਬਾਦਲ ਦੀ ਪੁਰਾਣੀ ਤਸਵੀਰ ਲੱਗੀ ਹੋਈ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਨ ਡਿੰਪੀ ਢਿੱਲੋਂ, ਤਾਂ ਡਿੰਪੀ ਢਿੱਲੋਂ ਦਾ ਇਹ ਕਹਿਣਾ ਹੈ ਕਿ ਸਿੱਧੇ ਤੌਰ ਤੇ ਇਹ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਜੇਕਰ ਮੈਦਾਨ ਦੇ ਵਿੱਚ ਉਤਰਨਾ ਹੈ ਤਾਂ ਆਮੋ ਸਾਹਮਣੇ ਆ ਕੇ ਲੜਿਆ ਜਾਵੇ।
ਮੈਨੂੰ 100% ਆ ਜੀ, ਰਾਤ ਅਸੀਂ ਸਾਡੇ ਮੁੰਡਿਆਂ ਨੇ ਫੜ ਵੀ ਲਏ ਸੀ। ਇਹ 100% ਸ਼ਰਾਰਤ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਹੈ ਜੀ। ਉਹਨਾਂ ਦੇ ਬੰਦੇ ਰਾਤ ਫੜ ਵੀ ਲਏ ਸੀ।
ਫਰਦਰ ਐਕਸ਼ਨ ਕੀ ਰਹੂਗਾ? ਸ਼ਿਕਾਇਤ ਕਰ ਰਹੇ ਹੋ ਇਲੈਕਸ਼ਨ ਕਮਿਸ਼ਨ ਨੂੰ, ਕੀ ਕਰ ਰਹੇ ਹੋ, ਕੀ ਹੋ ਰਿਹਾ?
ਦੇਖੋ ਜੀ, ਮੈਂ ਸ਼ਿਕਾਇਤੀ ਜ਼ਿਆਦਾ ਹੈ ਨਹੀਂ ਇਹਨਾਂ ਵਾਂਗੂ ਵੀ ਮਾੜੀ ਮਾੜੀ ਗੱਲ ਪਿੱਛੇ ਮੈਂ ਉਧਰ ਨੂੰ ਚੱਲ ਪਾਂ। ਮੈਂ ਤਾਂ ਮੇਰੇ ਛੋਟੇ ਵੀਰ ਨੂੰ ਇਹ ਬੇਨਤੀ ਕਰਦਾ ਵੀ ਹੁਣ ਯਾਰ ਤਕੜਾ ਹੋ ਕੇ ਇਲੈਕਸ਼ਨ ਲੜ, ਐਵੇਂ ਆਹ ਕੰਮ ਨਾ ਕਰ ਵੀ ਉਹਦੀ ਸ਼ਿਕਾਇਤ ਕਰਤੀ, ਉਹਦੀ ਸ਼ਿਕਾਇਤ ਕਰਤੀ। ਜੋ ਲੋਕਾਂ ਨੇ ਫਤਵਾ ਦਿੱਤਾ, ਮੈਂ ਦੋ ਵਾਰੀ ਸਿਰ ਮੱਥੇ ਪ੍ਰਵਾਨ ਕੀਤਾ ਤੇ ਫਿਰ ਸੇਵਾ ਕੀਤੀ। ਤੇ ਹਜੇ ਤਾਂ ਤੈਨੂੰ ਫਤਵਾ ਦੇਣਾ ਪਹਿਲਾਂ ਹੀ ਚੀਕਾਂ ਮਾਰਨ ਲੱਗ ਪਿਆ ਭਰਾ। ਲੋਕਾਂ ਦਾ ਜੋ ਫਤਵਾ ਨਾ ਕਬੂਲ ਕਰਨਾ ਸਿੱਖ।
ਦੋ ਤਿੰਨ ਵਾਰੀ ਤੈਨੂੰ ਇੱਥੋਂ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਿਆ, ਤੇ ਐਤਕੀਂ ਜੇ ਕੋਈ ਹੋਰ ਵਾਰੀ ਲੈਂਦਾ, ਲੋਕਾਂ ਨੇ ਇਹ ਮਨ ਬਣਾ ਲਿਆ ਵੀ ਐਤਕੀਂ ਅਸੀਂ ਆਪਦੇ ਨੂੰ ਬਣਾਉਣਾ, ਅਸੀਂ ਗਿੱਦੜਬਾਹੇ ਆਲੇ ਨੂੰ ਬਣਾਉਣਾ, ਜਿਹੜਾ ਅੱਜ ਤੱਕ ਕਦੇ ਬਣਿਆ ਹੀ ਨਹੀਂ, ਤੇ ਫਿਰ ਯਾਰ ਮਾੜਾ ਜਿਹਾ ਦਿਲ ਰੱਖ।
ਅੱਗੇ ਵਧਦੇ ਹਾਂ ਤਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਰੌਣਕਾਂ ਲੱਗੀਆਂ ਔਰ ਦੁਨੀਆ ਭਰ ਦੇ ਵਿੱਚ ਪ੍ਰਕਾਸ਼ ਦਿਹਾੜਾ ਪੂਰੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਹਰਮੰਦਰ ਸਾਹਿਬ ਅਤੇ ਨਨਕਾਣਾ ਸਾਹਿਬ ਦੇ ਵਿੱਚ ਦੱਸ ਦਈਏ ਕਿ ਸ਼ਾਨਦਾਰ ਆਤਿਸ਼ਬਾਜ਼ੀ ਕੀਤੀ ਗਈ ਹੈ। ਦੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਆਤਿਸ਼ਬਾਜ਼ੀ ਕੀਤੀ ਗਈ।
ਕਿਉਂਕਿ ਸਾਡਾ ਜੀਵਨ ਗੁਰੂ ਨਾਨਕ ਸਤਿਗੁਰੂ ਦੇ ਸੰਦੇਸ਼ ਤੇ ਉਪਦੇਸ਼ ਨਾਲ ਬਦਲਣਾ ਹੈ।
ਪਹਿਲੀ ਤਸਵੀਰ ਅੰਮ੍ਰਿਤਸਰ ਦੀ ਔਰ ਦੂਜੀ ਪਾਕਿਸਤਾਨ ਨਨਕਾਣਾ ਸਾਹਿਬ ਦੀ।
ਗੁਰੂ ਨਾਨਕ ਸਤਿਗੁਰੂ ਸਾਡੇ ਕੋਲ ਵੱਖ ਨਹੀਂ ਹਨ, ਕਿਧਰੇ ਵੀ ਨਹੀਂ ਗਏ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬਾਣੀ ਦੇ ਰੂਪ ਦੇ ਵਿੱਚ ਉਹ ਸਾਡੇ ਕੋਲ ਮੌਜੂਦ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੜ੍ਹਨਾ ਹੈ। ਪੜ੍ਹਨਾ ਕਿੰਜ ਹੈ? ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਅਸੀਂ ਬਾਣੀ ਨੂੰ ਪੜ੍ਹਿਆ ਬੜਾ ਹੈ ਪਰ ਵਿਚਾਰਿਆ ਨਹੀਂ ਹੈ। ਸਹਿਜ ਪਾਠ ਕਰਕੇ ਪੜ੍ਹਨਾ ਹੈ, ਉਹਨੂੰ ਵਿਚਾਰਨਾ ਹੈ ਕਿ ਗੁਰਬਾਣੀ ਸਾਨੂੰ ਕੀ ਆਖਦੀ ਹੈ ਤੇ ਉਹਨੂੰ ਆਪਣੇ ਜੀਵਨ ਦੇ ਉੱਤੇ ਲਾਗੂ ਕਰਾਉਣਾ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਰਹਿਮਤ ਕਰਨ, ਫਿਰ ਸਾਡਾ ਲੋਕ ਸੁਖੀ ਤੇ ਪਰਲੋਕ ਸੁਹੇਲਾ ਹੋ ਜਾਣਾ ਹੈ। ਇੰਨੇ ਹੀ ਅੱਖਰ ਪ੍ਰਵਾਨ ਕਰਨੇ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਮੌਕੇ ਪ੍ਰਧਾਨ ਮੰਤਰੀ ਤੋਂ ਲੈ ਕੇ ਵੱਖ-ਵੱਖ ਸਿਆਸਤਦਾਨਾਂ ਨੇ ਸੰਗਤ ਨੂੰ ਵਧਾਈ ਦਿੱਤੀ। ਮੁੱਖ ਮੰਤਰੀ ਮਾਨ, ਹਰਿਆਣਾ ਦੇ ਸੀਐਮ ਅਰਵਿੰਦ ਕੇਜਰੀਵਾਲ ਗੁਰੂ ਘਰ 'ਚ ਨਤਮਸਤਕ ਹੋਏ ਤਾਂ ਬਿਕਰਮ ਮਜੀਠੀਆ ਨੇ ਚੰਡੀਗੜ੍ਹ ਪੀਜੀਆਈ ਦੇ ਬਾਹਰ ਲੰਗਰ ਲਗਾਇਆ।
ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਪੁਰਬ ਪੂਰੇ ਵਿਸ਼ਵ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਵੱਡੀ ਗਿਣਤੀ 'ਚ ਸ਼ਰਧਾਲੂ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਏ ਤੇ ਗੁਰੂ ਘਰ ਦਾ ਅਸ਼ੀਰਵਾਦ ਲਿਆ ਤੇ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ। ਉਧਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਪਵਿੱਤਰ ਦਿਹਾੜੇ ਦੀ ਸਮੂਹ ਸੰਗਤ ਨੂੰ ਵਧਾਈ ਵੀ ਦਿੱਤੀ ਹੈ।
आज बहुत ही पवित्र दिन है। आज कार्तिक पूर्णिमा है, देव दीपावली है और आज गुरु नानक देव जी का 555वां प्रकाश पर्व भी है। मैं सभी देशवासियों को इन पर्वों की बधाई देता हूं।
ਪ੍ਰਧਾਨ ਮੰਤਰੀ ਨੇ Gurpurab ਦੀ ਵਧਾਈ ਦਿੱਤੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਖੁਦ ਅੰਮ੍ਰਿਤਸਰ ਪਹੁੰਚੇ। ਗੁਰਦੁਆਰਾ ਸ੍ਰੀ ਛੇਵੀਂ ਪਾਤਸ਼ਾਹੀ ਵਿਖੇ ਨਤਮਸਤਕ ਹੋ ਕੇ ਕੀਰਤਨ ਸਰਵਣ ਕੀਤਾ। ਇਸ ਮੌਕੇ ਗੁਰਦੁਆਰਾ ਕਮੇਟੀ ਨੇ ਸਿਰੋਪਾਉ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਸੀਐਮ ਮਾਨ ਨੇ ਲੋਕਾਂ ਨੂੰ Gurpurab ਦੀਆਂ ਵਧਾਈਆਂ ਦਿੱਤੀਆਂ ਤਾਂ ਉਧਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਪੰਚਕੂਲਾ ਦੇ ਗੁਰਦੁਆਰਾ ਨਾਡਾ ਸਾਹਿਬ ਨਤਮਸਤਕ ਹੋਏ ਤੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਵੱਲੋਂ ਦਿੱਤੀਆਂ ਸਿੱਖਿਆਵਾਂ ਤੇ ਹੀ ਅੱਗੇ ਵਧ ਰਹੇ ਨੇ।
ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦੇ ਉਪਾਸ਼ਕਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਗੁਰੂ ਸਾਹਿਬ ਨੇ ਮਾਨਵਤਾ ਦਾ ਸੁਨੇਹਾ ਦਿੱਤਾ। ਗੁਰੂ ਸਾਹਿਬ ਨੇ ਲੱਖਾਂ ਕਿਲੋਮੀਟਰ ਪੈਦਲ ਚੱਲ ਕੇ ਕਿਰਤ ਕਰੋ ਦਾ, ਨਾਮ ਜਪੋ ਦਾ, ਵੰਡ ਛਕੋ ਦਾ ਹੋਕਾ ਦਿੱਤਾ। ਮਲਕ ਭਾਗੋ ਭਾਈ ਲਾਲੋ ਦੀਆਂ ਰੋਟੀਆਂ 'ਚੋਂ ਫਰਕ ਦੱਸਿਆ ਕਿ ਕਿਹੜੀ ਹਰਾਮ ਦੀ ਹੈ, ਕਿਹੜੀ ਹਲਾਲ ਦੀ ਹੈ, ਕਿਹੜੀ ਸੱਚ ਦੀ ਕਮਾਈ ਦੀ ਹੈ।
गुरु नानक देव जी को आज फॉलो कर रहे हैं, मना रहे हैं। मैं सभी को लख लख बधाई ਉਹਨਾਂ ਦੇ ਪ੍ਰਕਾਸ਼ ਪੁਰਬ ਦੀ ਦਿੰਦਾ ਹੈ। गुरु नानक देव जी ने जो हमें एक मार्ग दिया है, जो शिक्षाएं उनकी हैं, आज भी हमारे जीवन में हम उनको साकार करते हुए आगे बढ़ रहे हैं।
ਉਧਰ ਇਸ ਦੇ ਵਿਚਾਲੇ ਦਿੱਲੀ 'ਚ Gurpurab ਦੀਆਂ ਰੌਣਕਾਂ ਲੱਗੀਆਂ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਆਤਿਸ਼ੀ ਨੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਦੇ ਵਿੱਚ ਮੱਥਾ ਟੇਕਿਆ ਤੇ ਦੇਸ਼ ਭਰ ਦੇ ਲੋਕਾਂ ਨੂੰ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ ਦਿੱਤੀਆਂ। ਅਰਵਿੰਦ ਕੇਜਰੀਵਾਲ ਨੇ ਸੰਗਤ ਨੂੰ ਗੁਰੂ ਜੀ ਵੱਲੋਂ ਦੱਸੇ ਰਾਹ ਤੇ ਚੱਲਣ ਦਾ ਸੁਨੇਹਾ ਦਿੱਤਾ।
सब लोग श्री गुरु नानक जी के बताए हुए रास्ते पे चलें। गुरु जी महाराज सबको मनोकामना पूरी करें, सबके दुख दूर करें और सबको बरकत दें, सबको स्वस्थ रखें, सबको खुश खुश रखें। अपना आशीर्वाद गुरु जी महाराज सब पे बनाए रखें।
ਭਾਜਪਾ ਪ੍ਰਧਾਨ ਜੇਪੀ ਨੱਡਾ ਮਹਾਰਾਸ਼ਟਰ ਦੇ ਵਿੱਚ ਥਾਣੇ ਦੇ ਗੁਰਦੁਆਰਾ ਸਾਹਿਬ ਨਤਮਸਤਕ ਹੋਏ। ਸੀਸ ਨਿਵਾ ਕੇ ਉਹਨਾਂ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਤਾਂ ਉਧਰ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੇ ਲੰਗਰ ਲਗਾ ਕੇ Gurpurab ਮਨਾਇਆ। ਮਜੀਠੀਆ ਆਪਣੇ ਪਰਿਵਾਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਪੀਜੀਆਈ ਦੇ ਬਾਹਰ ਆਏ ਤੇ ਸੰਗਤ ਨੂੰ ਲੰਗਰ ਵਰਤਾਇਆ ਗਿਆ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਵੱਖ-ਵੱਖ ਸਿਆਸਤਦਾਨ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ। ਇਸ ਦੇ ਨਾਲ ਹੀ ਵੱਡੀ ਗਿਣਤੀ ਵਿੱਚ ਸੰਗਤ ਵੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਨਤਮਸਤਕ ਹੋਈ। ਇਸ ਮੌਕੇ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਬੇਰ ਸਾਹਿਬ ਨੂੰ ਸ਼ਾਨਦਾਰ ਢੰਗ ਦੇ ਨਾਲ ਸਜਾਇਆ ਗਿਆ। Bureau report, news 18 Punjab.
ਦੇ ਸਾਹਮਣੇ ਚਲਾਨ ਕੱਟਿਆ ਗਿਆ। Gurpurab ਦੇ ਮੌਕੇ ਦੱਸੇ ਕਿ ਮੱਥਾ ਟੇਕਣ ਆਏ ਸਨ mankirat aulakh ਔਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਪੁਲਿਸ ਨੇ ਗੱਡੀ ਰੋਕੀ ਤਾਂ ਪੁਲਿਸ ਨੇ ਬਲੈਕ ਫਿਲਮਿੰਗ ਕਰਕੇ ਗੱਡੀ ਨੂੰ ਰੋਕ ਕੇ ਚੈੱਕ ਕੀਤਾ। ਸ਼ੀਸ਼ਿਆਂ ਤੇ ਬਲੈਕ ਫਿਲਮਿੰਗ ਤੇ ਹੂਟਰ ਦਾ ਚਲਾਨ ਜਿਹੜਾ ਹੈ ਉਹ ਕੱਟਿਆ ਗਿਆ ਹੈ। ਇਹ ਤਸਵੀਰਾਂ ਨੇ ਇਸ ਮੌਕੇ ਦੀਆਂ ਜਦੋਂ ਚਲਾਨ ਕੱਟਿਆ ਗਿਆ।
ਤਾਂ ਦੱਸ ਦਈਏ ਕਿ ਪੂਰੀ ਸਖਤੀ ਹੈ, ਬੇਸ਼ੱਕ ਉਹ ਚੰਡੀਗੜ੍ਹ ਹੋਵੇ, ਮੋਹਾਲੀ ਔਰ ਟਰਾਈ ਸਿਟੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਨਿਯਮ ਜਿਹੜੇ ਤੈਅ ਕੀਤੇ ਗਏ ਨੇ, ਤਾਂ ਉਸ ਦੇ ਮੁਤਾਬਿਕ ਹੀ ਹਰ ਕਿਸੇ ਨੂੰ ਚੱਲਣਾ ਹੈ, ਬੇਸ਼ੱਕ ਉਹ ਕਿਸੇ ਵੀ ਵੱਡੇ ਪੱਧਰ ਤੇ ਕੰਮ ਕਰਦਾ ਹੋਵੇ, ਇੱਕ ਨਾਮੀ ਚਿਹਰਾ ਹੋਵੇ, ਕਿਉਂਕਿ ਇਸ ਤੋਂ ਪਹਿਲਾਂ ਵੀ ਵੇਖਿਆ ਗਿਆ ਹੈ, ਕਾਫੀ ਸਾਲ ਪਹਿਲਾਂ ਹਰਭਜਨ ਸਿੰਘ ਭੱਜੀ ਚੰਡੀਗੜ੍ਹ ਦੇ ਵਿੱਚ ਉਹਨਾਂ ਦੀ ਗੱਡੀ ਦਾ ਚਲਾਨ ਹੋਇਆ ਸੀ ਔਰ ਉਸ ਤੋਂ ਬਾਅਦ ਬਹੁਤ ਸਾਰੇ ਅਜਿਹੇ ਮਾਮਲੇ ਆਏ ਸਾਹਮਣੇ।
ਕਿਹਦੀ ਗੱਡੀ ਹੈ?
ਹੁਣ mankirat aulakh, ਉਹਨਾਂ ਦੀ ਗੱਡੀ ਦਾ ਚਲਾਨ ਹੋਇਆ।
ਕਿਹਦੀ ਗੱਡੀ ਹੈ?